ਫਗਵਾੜਾ ਦੀ ਸੰਗਣੀ ਬਸੋਂ ਵਾਲੇ ਇਲਾਕੇ ਸਰਾਇਨ ਰੋਡ ਵਿਖੇ ਦੇਰ ਰਾਤ ਕੁਝ ਵਿਅਕਤੀਆਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਰਾਜਵਿੰਦਰ ਸਿੰਘ ਉੱਪਰ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਉਹ ਸਰਾਇਨ ਰੋਡ ਵਾਲੀ ਸਾਈਡ ਤੇ ਜਾ ਰਿਹਾ ਸੀ ਤੇ ਇਸ ਦੌਰਾਨ ਕੁਝ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਕਤ ਨੌਜਵਾਨ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਝਗੜੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਏਐਸਆਈ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਦੀ ਹਾਲਤ ਗੰਭੀਰ ਹੋਣ ਦੇ ਚੱਲਦਿਆਂ ਉਸ ਨੂੰ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕੀਤਾ ਗਿਆ ਹੈ ਤੇ ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਕੀ ਮਾਮਲਾ ਜੀ? ਤੁਸੀਂ ਫਗਵਾੜਾ ਸਿਵਲ ਹਸਪੀਟਲ 'ਚ ਆਏ ਜੀ।
ਅੱਜ ਕਰੀਬ 7:45 ਵਜੇ ਇਨਫੋਰਮੇਸ਼ਨ ਮਿਲੀ ਸੀ, ਸਟਾਰਚ ਮਿਲ ਦੇ ਸਾਹਮਣੇ ਭਲਵਾਨ ਡੈਰੀ ਦੇ ਕੋਲ ਕੋਈ ਨੌਜਵਾਨ ਡਿੱਗਾ ਪਿਆ ਆ, ਜਿਸ ਤੋਂ ਵੀ ਉਹਦੇ ਕੋਈ ਸੱਟ ਪੇਟ ਮਾਰ ਕੇ ਗਿਆ ਪਿੱਛੋਂ, ਪਿੱਛੇ ਬੈਕ ਸਾਈਡ ਤੋਂ ਪੈਦਲ ਆਉਂਦੇ ਸੀ। ਇਹ ਸ਼ੂਗਰ ਮਿੱਲ ਵੱਲੋਂ ਆ ਰਿਹਾ ਸੀ। ਜਦੋਂ ਜਾ ਕੇ ਦੇਖਿਆ ਤੇ ਪਿਛਲੇ ਬੰਨੇ ਸੱਟ ਦਾ ਨਿਸ਼ਾਨ ਸੀਗਾ, ਕੱਟ ਲੱਗਾ ਹੋਇਆ ਆ ਤੇ ਇਹਨੂੰ ਸਿਵਲ ਹਸਪੀਟਲ ਲੈ ਕੇ ਆਏ ਆ। ਤੇ ਇਹਦਾ ਨਾਂ ਆ ਰਾਜਵਿੰਦਰ ਸਨ of Kulwinder Singh, Santokhpura 16 number ਗਲੀ ਆ ਦੀ ਸਿਸਟਰ ਕੋਲ ਰਹਿੰਦਾ ਸੀ। ਘਰਦਿਆਂ ਨੂੰ, ਵਾਰਸਾਂ ਨੂੰ ਇਤਲਾਹ ਦੇ ਦਿੱਤੀ ਆ ਤੇ ਇਹਦਾ ਟ੍ਰੀਟਮੈਂਟ ਚੱਲ ਰਿਹਾ ਸਿਵਲ ਹਸਪੀਟਲ 'ਚ।
ਤੇ ਸਰ, ਮੌਕੇ ਦੇ ਉੱਤੇ ਤੁਸੀਂ ਪੇਸ਼ੈਂਟ ਨੂੰ ਪਤਾ ਕੀਤਾ ਜੀ ਉਹਦੇ ਕੋਲੋਂ ਵੀ ਕੀ ਕੋਈ ਗੱਲ ਕੋਈ ਵਗੈਰਾ ਕੋਈ ਹੋਈ ਜੀ ਉਹਨਾਂ ਨਾਲ?
ਨਹੀਂ, ਕੋਈ ਇਹਨੂੰ ਪਤਾ ਹੀ ਨਹੀਂ ਕੌਣ ਮਾਰ ਗਿਆ, ਨਾਮਲੂਮ ਹੀ ਆ। ਬਾਕੀ ਵੈਰੀਫਾਈ ਤਫਤੀਸ਼ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਇਹਦੇ ਸੰਬੰਧ 'ਚ।
ਤੇ ਹੁਣ ਅਗਲੀ ਕਾਰਵਾਈ ਹੋਣੀ ਜੀ?
ਅਗਲੀ ਕਾਰਵਾਈ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਊਗੀ ਜੀ। ਅਜੇ ਤਾਂ ਫਿਲਹਾਲ ਤਾਂ ਇਹਦਾ ਟ੍ਰੀਟਮੈਂਟ ਚੱਲ ਰਿਹਾ ਇੱਥੇ ਸਿਵਲ ਹਸਪੀਟਲ।
ਇੱਕ ਨੌਜਵਾਨ ਅਪਰੋਕਸੀਮੇਟਲੀ 30 ਸਾਲ ਦਾ ਲੜਕਾ ਸੀ ਰਾਜਵਿੰਦਰ, ਤੇ ਪੁਲਿਸ ਉਹਨਾਂ ਨੂੰ ਲੈ ਕੇ ਆਈ ਹੈ। ਕਾਫੀ ਸੱਟਾਂ ਲੱਗੀਆਂ ਹੋਈਆਂ ਸੀ ਉਹਨਾਂ ਦੇ ਤੇ ਕਾਫੀ ਗੰਭੀਰ ਹਾਲਤ ਸੀ। ਉਹਨਾਂ ਨੂੰ ਫਸਟ ਏਡ ਦੇ ਕੇ ਜਲੰਧਰ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਗਿਆ।